ਇਹ ਤਸਵੀਰਾਂ ਦੇਖ ਰਹੇ ਹੋ, ਖੇਤੀਬਾੜੀ ਮੰਤਰੀ ਜਥੇਦਾਰ gurmeet singh khudian ਅੱਜ ਵੱਖ-ਵੱਖ ਖਰੀਦ ਕੇਂਦਰਾਂ ਦਾ ਅੱਜ ਮੰਡੀਆਂ ਦੀ ਸ਼ੁਰੂਆਤ ਕਰਦੇ ਹੋਏ, ਜਿੱਥੇ ਅੱਜ ਪਿੰਡ ਪੰਨੀਵਾਲਾ ਫੱਤਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਅੱਜ ਵਿਸ਼ੇਸ਼ ਤੌਰ ਤੇ ਅੱਜ ਖਰੀਦ ਸ਼ੁਰੂ ਕਰਨ ਵਾਸਤੇ ਪਹੁੰਚੇ ਹੋਏ। ਇਹ ਦੇਖੋ ਤਸਵੀਰਾਂ, ਜਿੱਥੇ ਉਹਨਾਂ ਦੇ ਨਾਲ ਜਸ਼ਨ ਬਰਾੜ, ਮਾਰਕੀਟ ਕਮੇਟੀ ਦੇ ਚੇਅਰਮੈਨ ਮਲੋਟ ਅਤੇ ਉਹਨਾਂ ਦੇ ਨਾਲ ਚੇਅਰਮੈਨ ਸਹਿਕਾਰਤਾ ਜਗਦੇਵ ਸਿੰਘ ਬਾਮ, ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਨਾਲ ਦਿਲਬਾਗ ਸਿੰਘ ਸਰਪੰਚ ਪਿੰਡ ਪੰਨੀਵਾਲਾ ਫੱਤਾ, ਪਰਮਪਾਲ ਸਿੰਘ ਸਾਬਕਾ ਸਰਪੰਚ ਅਤੇ ਹੋਰ ਬਹੁਤ ਸਾਰੇ ਜਿਹੜੇ ਇਲਾਕੇ ਦੇ ਸਰਪੰਚ, ਉਹ ਤੋਂ ਬਾਅਦ ਗੁਰਵਿੰਦਰ ਸ਼ਰਮਾ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪੰਨੀਵਾਲਾ, ਸਤਪਾਲ ਸਿੰਘ ਅਤੇ ਹੋਰ ਬਹੁਤ ਸਾਰੇ ਜਿਹੜੇ ਇੱਥੇ ਦੇਖੋ ਤਸਵੀਰਾਂ ਮੌਕੇ ਦੀਆਂ। ਇਹ ਖੁੱਡੀਆਂ ਸਾਹਿਬ ਮੰਡੀ ਦੀ ਕਣਕ ਦੀ ਖਰੀਦ ਦੀ ਸ਼ੁਰੂਆਤ ਕਰਦੇ ਹੋਏ ਅੱਜ ਤਸਵੀਰਾਂ ਦੇਖ ਰਹੇ ਹੋ।
ਕੀ ਹਾਲ ਹੈ ਜੀ? ਮੁਬਾਰਕ ਹੋਵੇ। ਠੀਕ ਹੈ ਜੀ, ਝਾੜ ਝੂੜ ਆਪਣਾ
ਝਾੜ ਪੋਚੇ ਕਿਵੇਂ? ਠੀਕ ਹੈ ਜੀ ਬਾਬਾ ਜੀ।
ਚਲੋ ਵਾਹਿਗੁਰੂ ਸੁੱਖ
ਕਰ ਲਾਂਗੇ ਕੰਮ।
ਹੋਰ ਤੇ ਕਿਹਨਾਂ ਬਸ
ਆ ਤਿੰਨ ਆ ਜੀ, ਆ ਸਾਰੀਆਂ
ਮੈਂ ਕਰੀ ਜਾਂਦਾ।
ਆਇਓ ਜੀ ਮਾਸਟਰ।
ਠੀਕ ਹੈ ਜੀ।
ਇਧਰ ਇਧਰ।
ਬਾਈ ਹੁਣ ਹੈ ਉਹ ਸੈਟੀਸਫਾਈਡ ਕਿ ਹਰੇਕ ਦੇ ਸਵਾਲ ਤੁਹਾਡੇ?
ਹਾਂਜੀ।
ਠੀਕ ਹੈ।
ਅਸੀਂ ਤਾਂ ਨਵੇਂ ਤੋਂ ਨਵੇਂ ਲਿਆਉਣੇ ਹੁੰਦੇ ਆ ਜੀ।
ਓ ਹੋ ਹੋ।
ਪੁਰਾਣੇ ਪੁਰਾਣੇ ਹੋ ਜਾਂਦੇ।
ਆ ਵੇਖਿਓ, ਆਹ ਮੋਟਰਸਾਈਕਲ ਮਾੜਾ ਪਿੱਛੇ ਕਰ।
ਬਾਲਾ ਉਰੇ ਨੂੰ ਹੋ ਜਾਓ, ਉਰੇ ਨੂੰ ਹੋ ਜਾਓ ਯਾਰ, ਤੂੰ ਆ ਦਾਣੇ ਦੇਖਣਾ।
ਕਰਾ ਦੇ, ਮੂੰਹ ਮਿੱਠਾ ਕਰਾ ਦੇ, ਕਰਾ ਦੇ, ਕਰਾ ਦੇ, ਕਰਾ ਦੇ, ਮੂੰਹ ਮਿੱਠਾ ਕਰਾ ਦੇ।
ਮੂੰਹ ਮਿੱਠਾ ਵੀ ਕਰਾ ਦਿਓ।
ਠਹਿਰ ਜਾ ਯਾਰ, ਸਾਨੂੰ ਗੱਲ ਕਰ ਲਓ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜਿਹੜਾ ਤੁਸੀਂ ਸਾਨੂੰ ਮਹੀਨੇ ਦੇ ਵਿੱਚ ਦੋ ਤਿੰਨ ਵਾਰੀ ਤਾਂ ਦਰਸ਼ਨ ਦੇ ਹੀ ਦਿੰਦੇ ਆ।
ਚਲੋ।
ਵੀ ਇਹ ਤੁਸੀਂ ਬਾਦਲ ਸਾਹਿਬ ਵਾਲੀ ਕੁੜਤੀ ਪਤਾ ਨਹੀਂ ਕਿੱਥੋਂ ਲੈ ਲਈ ਵੀ ਹਰੇਕ ਦੇ ਮਰਨੇ ਸ਼ਾਦੀ ਗਮੀ ਤੇ ਪਹੁੰਚ ਹੀ ਜਾਂਦੇ ਆ ਤੁਸੀਂ।
ਅਸਲ ਵਿੱਚ ਬਲਕਰਨ ਜੀ, ਰੁਤਬੇ ਇਹ ਜ਼ਿੰਮੇਵਾਰੀਆਂ ਗੱਲ ਵੱਖਰੀ ਹੈ, ਇੱਕ ਆਪਾਂ ਸਮਾਜਿਕ ਰਿਸ਼ਤਾ ਇੱਕ ਦੂਸਰੇ ਦਾ ਦੁੱਖ ਸੁੱਖ ਦਾ, ਉਹਦੇ ਵਿੱਚ ਤਾਂ ਹੀ ਆਪਾਂ ਇਸ ਸੰਸਾਰ ਵਿੱਚ ਵਧੀਆ ਢੰਗ ਨਾਲ ਰਹਿ ਸਕਦੇ ਹਾਂ ਕਿ ਇੱਕ ਦੂਸਰੇ ਦਾ ਦੁੱਖ ਸੁੱਖ ਵਿੱਚ ਜ਼ਰੂਰ ਸਾਥ ਦੇਈਏ। ਚਲੋ ਰਾਜਨੀਤੀ ਦੂਜੀਆਂ ਗੱਲਾਂ ਵੱਖਰੀਆਂ ਹੁੰਦੀਆਂ। ਤੇ ਜਿਹੜੀ ਤੁਸੀਂ ਇਹ ਵੀ ਕਿਹਾ ਕਿ ਮੇਰੀ ਜ਼ਿੰਮੇਵਾਰੀ ਵੀ ਇਸ ਇਲਾਕੇ ਨੇ ਤੁਸੀਂ ਸਾਰੇ ਭਰਾਵਾਂ ਨੇ ਲਾਈ ਹੈ, ਮੈਨੂੰ ਆਪਣਾ MLA ਚੁਣਿਆ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ, ਕੇਜਰੀਵਾਲ ਜੀ ਹੋਰਾਂ ਨੇ ਮੈਨੂੰ ਪੰਜਾਬ ਦੀ ਸਰਕਾਰ ਵਿੱਚ ਵਜ਼ੀਰ ਬਣਾ ਲਿਆ, ਫਿਰ ਉਹ ਜ਼ਿੰਮੇਵਾਰੀਆਂ ਪੰਜਾਬ ਦੀਆਂ ਵੀ ਵੱਧ ਜਾਂਦੀਆਂ। ਪਰ ਫਿਰ ਵੀ ਮੈਨੂੰ ਆਪਣੇ ਇਲਾਕੇ ਦੇ ਲੋਕਾਂ ਨਾਲ, ਕਿਉਂਕਿ ਸਾਰੀ ਬਚਪਨ ਜਵਾਨੀ ਇੱਥੇ ਹੀ ਰਿਹਾ ਤੇ ਹਰੇਕ ਦੇ ਨਾਲ ਸਾਂਝ ਹੈ, ਜਿੱਥੇ ਵੀ ਕੋਈ ਪਤਾ ਲੱਗਦਾ ਤੇ ਉੱਥੇ ਆਉਣਾ ਜਾਣਾ। ਦੂਸਰਾ ਜਿਹੜੀਆਂ ਜ਼ਿੰਮੇਵਾਰੀਆਂ ਉਸ ਨੂੰ ਨਿਭਾਉਣਾ ਵੀ ਫਰਜ਼ ਹੈ।
ਤੁਹਾਡੇ 'ਚ ਸ਼ਰਾਫਤ ਬਹੁਤ ਜ਼ਿਆਦਾ ਹੈ ਵੀ ਜਦੋਂ ਦੇ ਤੁਸੀਂ ਮੰਤਰੀ ਬਣੇ ਹੋ, ਇੱਕ ਸਰਪੰਚ ਨਹੀਂ ਮਾਣ ਹੁੰਦਾ, ਉਹੀ ਕੋਠੀ ਵੇਟ ਲੈਂਦਾ, ਤੁਸੀਂ ਮੈਨੂੰ ਲੱਗਦਾ ਬਾਥਰੂਮ ਵੀ ਨਹੀਂ ਬਣਾਇਆ। ਵੀ ਐਡੀ ਸ਼ਰਾਫਤ ਫਿਰ ਕੰਮ ਨਹੀਂ ਆਉਂਦੀ ਵੈਸੇ ਤੇ ਸਿਆਸਤ 'ਚ।
ਅਸਲ ਵਿੱਚ ਨਾ ਜੀ ਇਹ ਵੀ ਵਾਹਿਗੁਰੂ ਦੀ ਮਿਹਰ ਆ, ਮੇਰੇ ਕੋਈ ਸਾਰੇ ਦੀ ਗੱਲ ਨਹੀਂ। ਮੇਰੇ ਪਿਤਾ ਜੀ ਤਾਂ ਇਸ ਨਾਲੋਂ ਵੀ ਸਧਾਰਨ ਜ਼ਿੰਦਗੀ ਜਿਉਂਦੇ ਸੀ। ਚਲੋ ਹੁਣ ਕੁਛ ਨਾ ਕੁਛ ਸਮੇਂ ਮੁਤਾਬਕ ਜਿਵੇਂ ਸਿਕਿਉਰਿਟੀ ਵਗੈਰਾ, ਮੋਟਰਾਂ ਕਾਰਾਂ ਉਸ ਤਰ੍ਹਾਂ ਦੀਆਂ ਵਜ਼ੀਰ ਹੋਣ ਦੇ ਨਾਤੇ ਜਿਵੇਂ ਇਹਨਾਂ ਨੇ ਵਧਾ ਦਿੱਤਾ, ਉਹ ਗੱਲ ਵੱਖਰੀ ਆ। ਉਹਨਾਂ ਦਾ ਤੁਸੀਂ ਵੇਖਿਆ ਬੜਾ ਸਾਦਾ ਜੀਵਨ ਸੀ। ਇਹ ਵੀ ਪਰਮਾਤਮਾ ਦੀ ਕਿਰਪਾ ਹੋਇਆ ਕਰਦੀ ਹੈ ਜਾਂ ਉਹਨਾਂ ਵੱਲੋਂ ਕੋਈ ਸੰਸਕਾਰ ਦਿੱਤੇ ਗਏ ਪਾਲਣ ਪੋਸ਼ਣ ਮੁਤਾਬਕ ਹੀ ਮੈਨੂੰ ਇਹੀ ਚੰਗਾ ਲੱਗਦਾ।
ਹੁਣ ਆਪਾਂ ਮੰਡੀ ਦੀ ਗੱਲ ਤੇ ਆਈਏ ਵੀ ਹਰੇਕ ਵਾਰੀ ਕਿਸਾਨ ਮੰਗ ਕਰਦੇ ਆ ਵੀ ਸਾਡੀ ਕਣਕ ਨੂੰ ਅੱਗ ਲੱਗ ਜਾਂਦੀ ਹੈ ਤੇ ਇੱਥੇ ਫਾਇਰ ਬ੍ਰਿਗੇਡ ਚਾਹੀਦੀ ਹੈ। ਉਹ ਫਾਇਰ ਬ੍ਰਿਗੇਡ ਦਾ ਚਲੋ ਪ੍ਰੋਸੈਸ ਲੰਬਾ ਹੈ ਤੇ ਜਿਹੜੀਆਂ ਟੈਂਕੀਆਂ ਜੋ ਹੁਣ ਆਉਂਦੀਆਂ ਹੈ, ਪਿੱਛੇ ਟਰੈਕਟਰ ਮਗਰ ਪੈ ਜਾਂਦੀ ਹੈ, ਪਿੱਛੇ ਉਹਦੇ ਫੁਹਾਰਾ ਜਿਹਾ ਲੱਗਿਆ ਹੁੰਦਾ ਪਾਈਪ, ਉਹੋ ਜਿਹੀ ਸਾਨੂੰ ਇੱਕ ਦੇ ਦਿਓ ਤਾਂ ਤੁਹਾਡੀ ਬੜੀ ਮਿਹਰਬਾਨੀ ਹੈ।
ਸੈਕਟਰੀ ਸਾਹਿਬ ਕਿੱਥੇ ਆ?
ਜੀ ਸਰ।
ਸੈਕਟਰੀ ਸਾਹਿਬ, ਇੱਕ ਜਿਹੜੀ ਆਪਾਂ ਬੱਸ ਵੈਸੇ ਹਾਇਰ ਕਰ ਲਓ, ਕਿਸੇ ਤੋਂ ਕਰ ਲਓ, ਇੱਥੇ ਜਦੋਂ ਆਪਣੀ ਆਪਣੇ ਮਾਰਕੀਟਿੰਗ ਬੋਰਡ ਕੋਲੇ ਵੀ ਹੁੰਦੀਆਂ ਹੈਗੀਆਂ।
ਨਹੀਂ ਸਰ।
ਹੈ ਨਹੀਂ?
ਨਹੀਂ, ਵੈਸੇ ਉਹ ਦੂਸਰਾ ਕਰਾ ਦੇਣੇ ਜੀ ਅਰੇਂਜ ਇਹਨਾਂ ਨੂੰ, ਅੱਗ ਬੁਝਾਊ ਜੀ ਅੰਦਰ ਛੋਟਾ, ਉਹ ਕਰਾ ਦੇ,
ਤੇ ਹਾਂ, ਜਾਂ ਬਲਾਕ ਸੰਮਤੀ ਵੱਲੋਂ ਕੋਈ ਨਹੀਂ।
ਚਲੋ ਕਿਵੇਂ ਵੀ ਕਰਾ ਦਿਓ, ਕਰਾ ਦਿਓ ਸਾਨੂੰ।
ਤੇ ਦੂਸਰਾ ਮੇਰੇ ਕੋਲੇ ਫਾਇਰ ਬ੍ਰਿਗੇਡ ਕੋਲੇ ਆ ਨਾ ਜੀ ਸਿਸਟਮ, ਜਾਂ ਉਹਨਾਂ ਨੂੰ ਵੇਖਾਂਗੇ ਇੱਥੇ ਸਟੇਸ਼ਨ ਕਰਨ ਇੱਕ ਅੱਧੀ ਦਾ।
ਕਰਾ ਦੇ।
ਚਲੋ ਮੈਂ ਰਿਕੁਐਸਟ ਕਰੂੰਗਾ, ਮੇਰੇ ਕੋਲ ਮਹਿਕਮਾ ਨਹੀਂ ਉਹ।
ਇੱਕ ਸਰ ਜਿਹੜਾ
ਇੱਕ ਪੀਣ
ਮਾਨਸਾ ਏਰੀਆ ਦੇ ਵਿੱਚ ਜਿਹੜੀ ਗੜੇਮਾਰੀ ਵਗੈਰਾ ਹੋਈ ਹੈ, ਬਹੁਤ ਫਸਲਾਂ ਖਰਾਬ ਹੋਈਆਂ, ਉਹਦੇ ਬਾਰੇ ਤੁਸੀਂ ਕੀ ਕਰ ਰਹੇ ਹੋ?
ਜੀ ਜੀ। ਦੇਖੋ ਜੀ, ਬਹੁਤ ਵੱਡੀ ਜਿਹੜੀ ਜ਼ਿਮੀਂਦਾਰ ਭਰਾਵਾਂ ਨੂੰ ਔਰ ਪੰਜਾਬ ਵਾਸੀਆਂ ਨੂੰ ਨਹੀਂ, ਸਾਰੇ ਦੇਸ਼ ਵਾਸੀਆਂ ਨੂੰ ਬੜੀ ਵੱਡੀ ਜਿਹੜੀ ਉਮੀਦ ਬਣੀ ਸੀ। ਕਣਕ ਦੀ ਫਸਲ ਬਹੁਤ ਵਧੀਆ ਜਿੱਥੇ ਜਿੱਥੇ ਵੀ ਹੈ, ਜਮਾਂ ਪੱਕੀ ਹੋਈ ਫਸਲ।
ਹਾਂਜੀ,
ਅਸੀਂ ਕਈ ਵਾਰੀ ਹੁੰਦਾ ਕੁਛ ਸਮਾਂ ਪਹਿਲਾਂ ਗੱਲ ਵੱਖਰੀ, ਉਹਦੇ 'ਚ ਕੁਛ ਹੋਰ ਵੀ ਬੀਜ ਸਕਦੇ ਹਾਂ। ਜਮਾਂ ਪੱਕ ਗਈ ਸੀ ਫਸਲ, ਉਹਦੇ ਤੇ 8-7 ਪਿੰਡਾਂ ਵਿੱਚ ਜ਼ਿਆਦਾ ਨੁਕਸਾਨ ਹੋ ਗਿਆ।
ਬਹੁਤ ਜ਼ਿਆਦਾ ਨੁਕਸਾਨ ਹੋਇਆ।
ਉੱਥੇ MLA ਸਾਹਿਬਾਨ, DC ਸਾਹਿਬਾਨ ਸਾਰੇ ਜਿਹੜੇ ਉਹਦੇ ਤੇ ਲੱਗੇ ਹੋਏ ਆ। ਮੈਂ ਇਹ ਗੱਲ ਜ਼ਰੂਰ ਕਹਿਣਾ, ਕੋਈ ਹੋਰ ਤਾਂ ਜਿਵੇਂ ਮਰਜ਼ੀ ਵੱਧ ਘੱਟ ਗੱਲ ਕਰੇ, ਇਹ ਸਾਰਾ ਕੁਝ ਪੂਰਾ ਸਰਕਾਰਾਂ ਨਹੀਂ ਕਰਦੀਆਂ, ਉਹ ਪ੍ਰਮਾਤਮਾ ਹੀ ਕਰਦਾ।
ਹਾਂਜੀ,
ਉਹਨਾਂ ਕੁਛ ਤਾਂ ਨਹੀਂ ਦਿੱਤਾ, ਜਿਹੜਾ ਬਣਦਾ ਕਾਨੂੰਨ ਦੇ ਜਿਹੜਾ ਸੰਵਿਧਾਨ ਦੇ ਮੁਤਾਬਕ ਮੁਆਵਜ਼ਾ ਜਾਂ ਹੋਰ ਲੋੜਾਂ ਸਾਰੀਆਂ ਪੂਰੀਆਂ ਕਰਵਾਵਾਂ।
ਖੁੱਡੀਆਂ
ਇੱਕ ਸਾਰੇ ਦੇ ਪਾਣੀ ਦੀ ਨਾ, ਪਾਣੀ ਵਾਟਰ ਵਰਕਸ ਦਾ ਬਹੁਤ ਮਾੜਾ ਆਉਂਦਾ ਤੇ ਇਹ ਡਿੱਕੀ ਬਣੀ ਹੋਈ ਆ, ਉਹਦੇ 'ਚ ਪਾਣੀ ਆਉਂਦਾ ਹੈ। ਇਹ ਟੈਂਕਰ ਵੀ ਲੈ ਕੇ ਵੈਸੇ ਤਾਂ ਪਵਾ ਦਿੰਦੇ ਆ ਜਦੋਂ ਮੁੱਕ ਮੱਕ ਜਾਂਦਾ ਹੈ, ਤੇ ਉਸ ਜੇ ਸਾਨੂੰ ਛੋਟੀ ਮੋਟੀ ਕੋਈ ਟੈਂਕੀ ਜਿਹੀ ਦੇ ਦਿਓ ਤੇ ਇੱਥੇ ਜ਼ਿਮੀਂਦਾਰ ਆਪ ਹੀ ਭਰ ਕੇ ਲਿਆ ਕੇ ਇੱਥੇ ਤੋੜੇ ਤੋੜੇ ਭਰ ਦਿਆ ਕਰਨਗੇ
ਪੀਣ ਵਾਲੇ ਪਾਣੀ ਦੀ
ਪੀਣ ਵਾਲੇ
ਪੀਣ ਵਾਲੇ ਪਾਣੀ।
ਨਹੀਂ ਜੀ ਸੈਕਟਰੀ ਸਾਹਿਬ, ਪੀਣ ਵਾਲਾ ਪਾਣੀ ਟੈਂਕ ਜਿਵੇਂ ਮਰਜ਼ੀ ਮੰਗਵਾ ਕੇ, ਤੁਸੀਂ ਕਹੋ
ਪਾਣੀ ਦੀ ਸਮੱਸਿਆ ਜੀ।
ਸਰ, ਟੈਂਕਰ ਪਵਾ ਰਹੇ ਹਾਂ ਆਪਾਂ ਵੈਸੇ ਨਾਲ ਟੈਂਕੀ ਵੀ ਦੇ ਦਿੰਦੇ ਹਾਂ।
ਟੈਂਕਰ ਪਵਾਇਆ ਜਾਊਗਾ, ਲਗਾਤਾਰ ਪਵਾਇਆ ਜਾਊਗਾ। ਕੋਈ
ਇੱਕ ਸਰ ਹਾਈਬ੍ਰਿਡ ਜਿਹੜਾ ਝੋਨੇ ਬਾਰੇ ਜੀ, ਪਲੀਜ਼ ਉਹਦੇ ਬਾਰੇ ਵੀ ਕਿਸਾਨਾਂ ਨੂੰ ਦੱਸ ਦਿਓ ਜੀ।
ਮੇਰੀ ਬੇਨਤੀ ਹੈ, ਕਿਉਂਕਿ ਹਾਈਬ੍ਰਿਡ ਝੋਨੇ ਨੂੰ ਅਸੀਂ ਤਾਂ ਝੋਨਾ ਰੱਖਣਾ ਨਹੀਂ, ਅਸੀਂ ਤਾਂ ਕੋਈ ਖਰੀਦਣਾ ਨਹੀਂ।
ਹਾਂਜੀ, ਠੀਕ ਹੈ ਜੀ।
ਜਿਹੜੀ ਇੰਡੀਆ ਦੀ ਜਿਹੜੀ ਇੱਕ ਏਜੰਸੀ ਹੈ ਫੂਡ ਕਾਰਪੋਰੇਸ਼ਨ, ਉਹ ਖਰੀਦਦੀ ਆ, ਆਪਾਂ ਨੂੰ ਪੈਸਾ ਪ੍ਰੋਵਾਈਡ ਕਰਦੀ ਹੈ, ਜਿਹਨੂੰ CCL ਕਹਿੰਦੇ ਆ, ਕ੍ਰੌਪ ਕੈਸ਼ ਲਿਮਟਿਡ ਬੋਲਦੇ ਆ, ਲਿਮਟਿਡ ਬੋਲਦੇ।
ਹਾਂਜੀ ਹਾਂਜੀ, ਜਿਹੜੇ ਸਰ ਕਿਸਾਨਾਂ ਦਾ ਪਾਣੀ ਮੰਨ ਲਓ ਮਾੜਾ, ਉਹਨਾਂ ਵਾਸਤੇ ਕੋਈ ਫੇਰ ਬਦਲ?
ਮੇਰੀ ਬੇਨਤੀ ਸੁਣੋ, ਉਹ ਉਹਦੇ ਤੇ ਕਿਉਂਕਿ ਫਿਰ ਜਦੋਂ ਉਹਦੀ ਟੋਟ ਆਉਂਦੀ ਹੈ, ਜਿਹੜੀ ਇਹ 67 ਕਿਲੋ ਝੋਨਾ ਲਿਆ ਜਾਂਦਾ, ਚੌਲ ਲਏ ਜਾਂਦੇ ਆ ਕੁਇੰਟਲ ਝੋਨਾ ਦੇ ਕੇ, ਉਸ ਤੇ ਸ਼ੈਲਰਾਂ ਵਾਲੇ ਰੌਲਾ ਪਾ ਕੇ ਪਿਛਲੀ ਵਾਰ ਵੀ, ਫਿਰ ਉਸ ਤੋਂ ਬਾਅਦ ਵਿੱਚ ਬਦਨਾਮੀ ਵਿਰੋਧੀ ਸੱਜਣ ਜ਼ਿਆਦੇ ਉਹਦਾ ਲਾਉਂਦੇ।
ਹਾਂਜੀ ਹਾਂਜੀ, ਸਰਕਾਰ ਦੀ।
ਹੁਣ ਵੀ 40,000 ਕਰੋੜ ਦਾ ਤਾਂ ਝੋਨਾ ਸੀ ਤੇ 4010 ਦਸਵਾਂ ਹਿੱਸਾ ਤਾਂ ਕਿਤੇ ਵੀ ਨਹੀਂ ਨਾ, ਕਿਤੇ ਕਿਤੇ ਨਾ ਕਿਤੇ ਉਹ ਗੱਲ ਹੋਈ ਵੀ ਆ, ਉਸ ਕੋਈ ਆਪਾਂ ਕਹਿ ਨਹੀਂ ਸਕਦੇ ਨਾ ਵੀ ਜਿੱਥੇ ਹਾਈਬ੍ਰਿਡ ਜਾਂ ਜਿੱਥੇ ਜਾਣਾ ਆਉਂਦਾ ਸੀ, ਪਰ ਉਹਦੇ ਤੇ ਉਹ ਏਜੰਸੀ ਵੱਲੋਂ ਬਾਹਲਾ ਇਸ ਦਾ ਵੀ ਅਸੀਂ ਖਰੀਦਦੇ ਨਹੀਂ।
ਹਾਂਜੀ,
ਬੜਾ ਹੋਰ ਪੈਦਾ ਕਰਨ ਨੂੰ ਤਾਂ ਕੋਈ ਵੀ ਕੁਛ ਵੀ ਪੈਦਾ ਕਰ ਲੈਂਦਾ, ਉਸੇ ਅਸੀਂ ਕਿਵੇਂ ਰੋਕ ਲਾ ਸਕਦੇ ਹਾਂ।
ਨਹੀਂ ਉਹਦਾ ਸਰ
ਪਰ
ਖੁੱਡੀਆਂ ਸਾਹਿਬ, ਇੱਕ ਨਾ ਆਪਣਾ ਪਹਿਲਾਂ ਵੀ ਗੱਲ ਹੋਈ ਸੀ ਇੱਥੇ, ਇੱਕ ਤਾਂ ਲਾਈਟਾਂ ਦਾ ਜਿਹੜਾ ਪ੍ਰਬੰਧ ਹੈ ਉਹ ਬੜਾ ਸਥਿਤੀ ਸਹੀ ਨਹੀਂ ਉਹਦੀ। ਇੱਕ ਸੁਣਨ ਨਾਲ ਪਹਿਲਾਂ ਵੀ ਗੱਲ ਹੋਈ ਸੀ ਆਪਣੀ ਵੀ ਇੱਥੇ ਜਿਹੜਾ ਫਲੱਸ਼ ਜਾਂ ਬਾਥਰੂਮ ਹੈ ਉਹਨਾਂ ਦਾ ਪ੍ਰਬੰਧ
ਉਹ ਨਹੀਂ ਬਣੇ,
ਬਣੇ
ਨਹੀਂ ਅਜੇ ਤੱਕ ਨਹੀਂ।
ਨਹੀਂ ਯਾਰ,
ਹਾਂ ਸਹੀ ਪ੍ਰਬੰਧ ਨਹੀਂ ਹੋਏ ਉਹਦਾ ਹਲੇ। ਆਪਾਂ ਅੱਜ ਤੋਂ ਮੇਰੇ ਹਿਸਾਬ ਨਾਲ 2 ਸਾਲ ਪਹਿਲਾਂ ਵੀ ਆਪਾਂ
ਟੈਂਪਰੇਰੀ ਬਣੇ,
ਨਹੀਂ 2 ਸਾਲ ਪਹਿਲਾਂ ਪਿਛਲੀ ਸਾਲ ਕਹਿੰਦੇ ਸੀ ਅਸੀਂ ਬਣਵਾ ਦਿੰਦੇ ਹਾਂ, ਕਿਉਂ ਨਹੀਂ ਬਣੇ?
ਗੱਲ, ਹਾਂ
ਟੈਂਪਰੇਰੀ ਬਣਿਆ ਹੈ।
ਹੁਣ ਚੱਲੇ ਆ, ਚਾਲੂ ਹਾਲਤ 'ਚ ਨੇ।
ਨਹੀਂ ਜੀ, ਅਜੇ
ਪਰ ਮੇਰੀ
ਪਾਣੀ ਵੀ ਦੂਸਰਾ
ਨਹੀਂ
ਗੱਲ ਸੁਣੋ ਜੀ ਸੈਕਟਰੀ ਸਾਹਿਬ, ਸਵੇਰੇ ਉਹਦਾ ਸਾਰਾ ਕੁਝ, ਦੂਸਰੀ ਵਾਰ ਅਗਲੀ ਵਾਰ ਨੂੰ ਉਹਦਾ ਬਜਟ ਪਾ ਕੇ ਪੱਕੇ ਕਿਉਂ ਨਹੀਂ ਬਣਾ ਦਿੰਦੇ?
ਹਾਂਜੀ,
ਉਹ ਤਾਂ ਜਦੋਂ ਆਈ ਵਾਰੀ
ਅੱਗੇ ਬਣਵਾ ਦਿਆਂਗੇ ਸਰ,
ਵੀ ਆ ਵੇਖੋ
ਉਹਦਾ ਬਣਾਓ, ਉਹਦਾ ਕੋਈ ਇੱਥੋਂ ਕਿੰਨਾ ਰੈਵਨਿਊ ਹੋ ਜਾਂਦਾ।
ਬਣਵਾ ਦਿਆਂਗੇ।
ਆ ਲਾਈਟਾਂ ਤੁਸੀਂ ਆਪ ਹੀ
ਇੱਥੋਂ ਆ ਜਾਂਦੇ ਸਰ
ਤੇ ਲਾਈਟਾਂ ਦੀ ਤਾਂ ਪ੍ਰਬੰਧ ਕਰਨਗੇ ਜੀ, ਲਾਈਟਾਂ ਬਿਨਾਂ ਤਾਂ ਸਾਰੇ।
ਚੈੱਕ।
ਲਾਈਟਾਂ ਸਰ, ਐਤਕੀ 70 ਲਾਈਟਾਂ ਮੰਗਵਾਈਆਂ ਨੇ ਜੀ ਆਪਾਂ ਸਰ, ਤੇ 4-5 ਕਹਿੰਦੇ ਹੋਰ ਹੈਗੀਆਂ, ਸ਼ਾਰਟ ਹੈਗੇ ਨੇ ਬਹੁਤ ਜਿਹੜੇ ਨਹੀਂ ਲੱਗੀਆਂ,
ਨਹੀਂ, ਸਾਰਾ ਲਾਈਟਾਂ ਪਿੱਛੇ ਵੇਖੋ ਨਾ, ਪੋਲ ਖਾਲੀ ਖੜੇ
ਹਾਂ,
ਉਹ ਵੀ ਕੱਲ ਜਿਹੜੀਆਂ 8-10 ਹੋਰ ਵੀ ਲਵਾ ਦਿੰਦੇ ਆ, ਤੇ ਨੈਕਸਟ ਟਾਈਮ ਤੋਂ ਇਹਨਾਂ ਨੂੰ ਦੂਜੇ ਵੱਡੇ ਟਾਵਰ ਲਵਾ ਦਿਆਂਗੇ ਜੀ ਆਪਾਂ।
ਜਿਹੜੀਆਂ ਲੱਗਣ ਵਾਲੀਆਂ ਲਾ, ਜਿੰਨੀਆਂ ਵੀ ਲਾਈਟਾਂ ਵਗੈਰਾ ਕੋਈ ਗੱਲ ਨਹੀਂ, ਦੁਰਦਾ ਵੀ ਤੁਹਾਡੇ ਸਾਹਮਣੇ ਹਦਾਇਤ ਕਰ ਦਿੱਤੀ ਹੈ।
ਇੱਕ ਤੁਸੀਂ ਕੱਲ ਇੱਕ ਨਿੱਜੀ ਚੈਨਲ ਤੇ ਪ੍ਰਤਾਪ ਬਾਜਵਾ ਨੇ ਬਿਆਨ ਦਿੱਤਾ ਸੀ 50 ਬੰਬਾਂ ਵਾਲਾ ਜੀ, ਠੀਕ ਹੈ ਜੀ। ਵੈਸੇ ਉਹ ਕਹਿੰਦੇ 32 ਬੰਬ ਹਲੇ ਬਾਕੀ ਵਾਲੇ, ਵੈਸੇ ਉਹ ਤੇ FIR ਦਰਜ ਵੀ ਹੋ ਗਈ ਆ, ਤੁਸੀਂ ਉਹਨੂੰ ਕਿਵੇਂ ਦੇਖਦੇ ਹੋ?
ਦੇਖੋ ਮੈਂ ਇਸ ਸਿਆਸਤ 'ਚ ਪੈਂਦਾ ਨਹੀਂ ਹੁੰਦਾ, ਤੁਸੀਂ ਪਹਿਲਾਂ ਵੀ ਸੁਣਦੇ ਹੋ। ਬਾਜਵਾ ਸਾਹਿਬ ਸਿਆਣੇ ਨੇ, ਮੈਚੁਰ ਪਾਰਲੀਮੈਂਟਰੀਅਨ ਨੇ, ਜਿਨ੍ਹਾਂ ਨੇ ਕਦੇ ਤਿੰਨਾਂ ਚਾਰਾਂ ਹਾਊਸਾਂ 'ਚ ਆਇਆ ਹੈ। ਇਹ ਮੈਨੂੰ ਨਹੀਂ ਪਤਾ ਉਹਨਾਂ ਨੇ ਕਿਸ ਤਰ੍ਹਾਂ ਕਿਵੇਂ ਬਿਆਨ ਦਿੱਤਾ। ਜੇ ਉਹਨਾਂ ਨੂੰ ਪਤਾ ਤਾਂ ਦੱਸ ਵੀ ਦੇਣਾ ਚਾਹੀਦਾ। ਦੇਸ਼ ਤੇ ਸੂਬਾ ਤਾਂ ਆਪਣਾ ਸਾਰਿਆਂ ਦਾ ਸਾਂਝਾ। ਪਹਿਲਾਂ ਜਿਹੜੇ ਬਾਜਵਾ ਸਾਹਿਬ ਕਹਿੰਦੇ ਸੀ 32 MLA ਸਾਡੇ ਨਾਲ ਹੈ, ਹੁਣ ਕਹਿੰਦੇ 32 ਬੰਬ ਹੈ,
ਬੰਬ ਬਾਕੀ ਆ।
ਇੱਕ ਲਾਸਟ ਸਵਾਲ ਸਾਡਾ ਸੁਣ ਲਓ ਜੀ, ਵੀ ਜਿਹੜੀਆਂ ਮੰਗਾਂ ਕਿਸਾਨਾਂ ਦੀ ਉਹਦਾ ਸੈਂਟਰ ਨਾਲ ਸੰਬੰਧਿਤ ਹੈ, ਤੇ ਪਰ ਘਿਰਾਓ ਜਿਹੜਾ ਖੁੱਡੀਆਂ ਸਾਹਿਬ ਦਾ ਹੋ ਜਾਂਦਾ ਹਰੇਕ ਦਾ, ਇਹ ਫਿਰ ਕੀ ਚੱਕਰ ਹੋਇਆ?
32। ਮੈਂ ਉਹਨਾਂ ਨੂੰ ਨੇੜੇ ਲੱਗਦਾ, ਕਹਿੰਦੇ ਵੀ ਇਹ ਤਾਂ ਕੋਈ ਗੱਲ ਨਹੀਂ, ਜਿੱਥੇ ਮਰਜ਼ੀ। ਔਰ ਮੈਂ ਤਾਂ ਹਰ ਗੱਲ ਬਲਕਰਨ ਜੀ, ਮੈਂ ਕਹਿੰਦਾ ਘਿਰਾਓ ਤੋਂ ਬਿਨਾਂ ਵੀ ਸੁਣਨ ਲਈ ਤਿਆਰ ਹਾਂ। ਮੈਂ ਕਦੇ ਇਹੋ ਜਿਹੀ ਗੱਲ ਨਹੀਂ, ਵੇਖੋ ਆਹ ਗੱਲਾਂ ਬਾਤਾਂ ਕੀਤੀਆਂ, ਇਹਦੇ 'ਚ ਕੋਈ ਨਾ ਕੋਈ ਤਾਂ ਹੱਲ ਨਿਕਲਦਾ ਹੀ ਆ ਕਿਸੇ ਦਾ ਵੀ। ਠੀਕ ਆ, ਮੈਂ ਕਿਹੜਾ ਰੱਬ ਆ ਵੀ ਸਾਰਾ ਕੁਝ ਪੂਰਾ ਕਰ ਦੂੰਗਾ, ਪਰ ਜਿਹੜਾ ਮੈਂ ਕਰ ਸਕਦਾ ਉਹਨੂੰ ਕਰਨ ਲਈ ਤਿਆਰ ਹਾਂ। ਜੇ ਆਪਣੇ ਸਟੇਟ ਕੋਲੇ ਆ ਉਹ ਕਰਾਂਗੇ, ਕਰਵਾਵਾਂਗੇ। ਜੇ ਸੈਂਟਰ ਨਾਲ ਤਾਂ ਸੈਂਟਰ ਨਾਲ ਮੈਂ ਤਾਂ ਕਹਿੰਦਾ ਰਲ ਕੇ ਲੜ ਲੈਣ, ਜੇ ਉੱਥੇ ਵੀ ਨਾਲ ਆ ਮੈਂ ਤਾਂ ਤਿਆਰ। ਮੈਨੂੰ ਚਲੋ ਕਈ ਵਾਰੀ ਹੁੰਦਾ ਉਹਨਾਂ ਨੂੰ ਆਪਣਾ ਹੀ ਨੇੜੇ ਲੱਗਦਾ ਹੁੰਦਾ ਵੀ ਹੋਰ ਨਹੀਂ ਹੁੰਦਾ ਤਾਂ ਇਹਨੂੰ ਭਾਲ ਲਓ ਯਾਰ ਬਸ।
ਤਾਂ ਜਿੰਨੇ ਤੁਸੀਂ ਸ਼ਰੀਫ ਤੇ ਸ਼ਰਾਫਤ ਤੁਹਾਡੇ ਚ ਨਾ, ਇੰਨਾ ਸਿਆਸਤ ਤੇ ਝੱਲ ਨਹੀਂ ਸਕਦਾ।
ਚਲੋ ਪ੍ਰਮਾਤਮਾ ਮਿਹਰ ਰੱਖੇ, ਤੁਸੀਂ ਆਸ਼ੀਰਵਾਦ ਦਿਓ, ਮੈਂ ਐਵੇਂ ਹੀ ਰਵਾਂ।
ਮਾੜਾ ਮੋਟਾ ਤਾਂ ਮਹਿਲ ਮੂਲ ਸ਼ੁਰੂ ਕਰੋ ਫਿਰ ਐਂ।